ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਪਿੰਡ ਮੇਰਾ ਡੱਗੋ ਰੋਮਾਣਾ। ਅਸੀਂ ਪ੍ਰਸ਼ਾਸਨ ਦੇ ਨਾਲ ਹਾਂ, ਭਾਰਤ ਸਰਕਾਰ ਦੇ ਨਾਲ ਹਾਂ ਤੇ ਲਾਈਟਾਂ ਸਾਰੇ ਪਿੰਡ ਨੇ ਕੱਲ੍ਹ ਦੀਆਂ ਬੰਦ ਰੱਖੀਆਂ ਹੋਈਆਂ ਨੇ। ਠੀਕ ਹੈ ਜੀ, ਅੱਗੇ ਤੋਂ ਵੀ ਜਿਵੇਂ ਸਰਕਾਰ ਸਾਨੂੰ ਕਹੂਗੀ, ਅਸੀਂ ਸਾਥ ਦਿੰਦੇ ਰਵਾਂਗੇ ਜੀ।
ਤੇ ਕੋਈ ਸਰਕਾਰ ਵੱਲੋਂ ਹਦਾਇਤ ਹੋਈ ਹੈ ਤੁਹਾਨੂੰ, ਆਈ ਹੈ? ਕੀ ਕੀ ਹਦਾਇਤਾਂ ਆਈਆਂ ਨੇ?
ਬਸ ਲਾਈਟਾਂ ਬੰਦ ਹੀ ਆਈ ਹੈ ਜੀ, ਜਾਂ ਰਾਤ ਬਰਾਤੇ ਕੋਈ ਹੋਰ ਸਫ਼ਰ ਕਰਦੀ ਹੈ ਜੀ, ਵੀ ਲਾਈਟਾਂ ਜਗਾ ਕੇ ਸਫ਼ਰ ਨਾ ਕੀਤਾ ਜਾਵੇ।
ਅਨਾਉਂਸਮੈਂਟ ਹੋ ਰਹੀ ਹੈ?
ਹਾਂਜੀ ਹਾਂਜੀ, ਬਾਬਾ ਜੀ ਅਨਾਉਂਸਮੈਂਟ ਕਰਦੇ ਸਵੇਰ ਸ਼ਾਮ ਜੀ।
ਜੇਕਰ ਤੁਹਾਨੂੰ ਕਿਤੇ ਨਾ ਕਿਤੇ ਲੋੜ ਪੈਂਦੀ ਹੈ, ਜਿਵੇਂ ਹੁਣ ਸਰਕਾਰਾਂ ਨੇ ਨੰਬਰ ਵੀ ਜਾਰੀ ਕੀਤੀ ਹੈ, ਜਿੰਨੇ ਉਹਨਾਂ ਦੇ ਕੈਂਪ ਕੰਟਰੋਲ ਰੂਮ ਬਣਾਏ ਹੈ।
ਹਾਂਜੀ ਹਾਂਜੀ।
ਜੇ ਕਿਤੇ ਕਿਤੇ ਸਥਿਤੀ ਵੀ ਕੋਈ ਬਣਦੀ ਹੈ ਤਾਂ ਕੰਟਰੋਲ ਰੂਮਾਂ ਦੇ ਉਹਨਾਂ ਦੇ ਨੰਬਰ ਤੁਹਾਡੇ ਕੋਲ ਹੈਗਾ, ਤੁਸੀਂ ਕੰਟੈਕਟ ਕਰ ਸਕਦੇ ਹੋ?
ਹਾਂਜੀ ਹਾਂਜੀ, ਬਿਲਕੁਲ ਜੀ, ਅਸੀਂ ਲੋਕਾਂ ਨੂੰ ਵੀ ਦੱਸ ਦਿੱਤੇ ਜੀ।
ਮੇਰਾ ਨਾਮ ਗਗਨਦੀਪ ਸ਼ਰਮਾ ਜੀ, ਪਿੰਡ ਡੱਗੋ ਰੋਮਾਣਾ, ਜ਼ਿਲ੍ਹਾ ਸਾਡਾ ਫਰੀਦਕੋਟ ਆ ਜੀ।
ਬਾਈ ਜੀ, ਕਿਸ ਤਰ੍ਹਾਂ ਦੀ ਸਥਿਤੀ ਹੈ ਤੁਹਾਡੇ ਪਿੰਡ ਦੀ?
ਸਥਿਤੀ ਓਵਰਆਲ ਤਾਂ ਸ਼ਾਂਤਮਈ ਹੈ ਮਾਹੌਲ ਜੀ, ਤੇ ਜਿਵੇਂ ਸਰਕਾਰ ਨੇ ਸਾਨੂੰ ਦਿੱਤੇ ਆ ਹੁਕਮ ਜਾਂ ਡੀਸੀ ਸਾਹਿਬ ਨੇ ਦਿੱਤੇ ਆ ਵੀ ਲਾਈਟਾਂ ਬੰਦ ਰੱਖਣੀਆਂ ਆਪਣੀਆਂ ਤੇ ਰਾਤ ਬਰਾਤੇ ਸਫ਼ਰ ਨਹੀਂ ਕਰਨਾ, ਬਸ ਉਵੇਂ ਮਾਹੌਲ ਤੁਹਾਡੇ ਸਾਹਮਣੇ ਦਿਸ ਹੀ ਰਿਹਾ ਵੀ ਲਾਈਟਾਂ ਬੰਦ ਆ, ਬਲੈਕ ਆਊਟ ਆ ਪੂਰਾ ਜੀ, ਤੇ ਬਾਕੀ ਲੋਕ ਸਾਥ ਦੇ ਰਹੇ ਪੂਰਾ, ਤੇ ਬਾਬਾ ਜੀ ਸਾਡੇ ਅਨਾਉਂਸਮੈਂਟ ਕਰਦੇ ਰਹਿੰਦੇ ਆ ਸਵੇਰ ਸ਼ਾਮ, ਤੇ ਲੋਕ ਸਾਥ ਦੇ ਰਹੇ ਆ ਜੀ।
ਸਰਕਾਰ ਦੀ ਹਦਾਇਤਾਂ ਦਾ ਪਾਲਣ ਹੋ ਰਿਹਾ?
ਹਾਂਜੀ, ਸਰਕਾਰ ਦੀ ਹਦਾਇਤਾਂ ਦਾ ਫੁੱਲ ਪਾਲਣ ਹੋ ਰਿਹਾ ਜੀ, ਤੇ ਬਾਕੀ ਤੁਹਾਡੇ ਸਾਹਮਣੇ ਹੀ ਸਾਰਾ ਬੰਦ ਹੀ ਹੈ ਪਿੰਡ ਜੀ, ਲਾਈਟਾਂ ਬੰਦ ਆ, ਲਾਈਟ ਹੈਗੀ ਹੁਣ ਫਿਰ ਵੀ ਸਾਰਾ ਹਨੇਰਾ ਵੇਖੋ ਪਿੰਡ 'ਚ ਆਸੇ ਪਾਸੇ ਵੇਖ ਸਕਦੇ ਹੋ ਤੁਸੀਂ ਜੀ।
ਤੇ ਇਹ ਸਰਕਾਰ ਦਾ ਇਹ ਜਿਹੜਾ ਉਪਰਾਲਾ ਠੀਕ ਲੱਗ ਰਿਹਾ ਤੁਹਾਨੂੰ?
ਹਾਂਜੀ, ਸਰਕਾਰ ਦੇ ਵੇਖੋ ਜੀ, ਉਹਨਾਂ ਦੀ ਵੀ ਹੈਗੀ ਇੰਟੈਲੀਜੈਂਸ ਹੈਗੀਆਂ, ਜਿਵੇਂ ਉਹਨਾਂ ਨੂੰ ਪਤਾ ਹੈ ਆਪਣੇ ਨਾਲੋਂ ਵੱਧ ਆ ਉਹਨਾਂ ਕੋਲ ਵੀ ਸਰੋਤ ਆ ਜਿਹੜੇ, ਉਸ ਹਿਸਾਬ ਨਾਲ ਸਾਨੂੰ ਪਾਲਣਾ ਕਰਨੀ ਚਾਹੀਦੀ ਹੈ ਜੀ। ਇਹ 'ਚ ਕੋਈ ਨੁਕਸਾਨ ਵਾਲੀ ਗੱਲ ਤਾਂ ਹੈ ਨਹੀਂ ਗੀ, ਤੇ ਆਪਣਾ ਹੀ ਫਾਇਦਾ ਇਹ 'ਚ, ਗੌਰਮੈਂਟ ਲੋਕਾਂ ਲਈ ਕਰ ਰਹੀ ਹੈ ਕੰਮ ਇਹ, ਤੇ ਸਾਨੂੰ ਪੂਰਾ ਮਾਣ ਆ ਸਰਕਾਰ 'ਤੇ, ਤੇ ਅਸੀਂ ਸਾਥ ਦੇ ਰਹੇ ਹਾਂ ਪੂਰਾ ਜੀ।
ਮੇਰਾ ਨਾਮ ਜਗਸੀਤ ਸਿੰਘ ਹੈ ਜੀ, ਮੈਂ ਪਿੰਡ ਡੱਗੋ ਰੋਮਾਣੇ ਦਾ ਰਹਿਣ ਵਾਲਾ ਹੈਗਾ ਜੀ। ਤੇ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਆ ਜੀ, ਜਿਵੇਂ ਸਰਕਾਰ ਦੀਆਂ ਹਦਾਇਤਾਂ ਆਈਆਂ ਜੀ, ਆਪਾਂ ਬਲੈਕ ਆਊਟ ਰੱਖਣਾ ਹੈਗਾ, ਤੇ ਕੱਲ੍ਹ ਸ਼ਾਮ ਨੂੰ ਵੀ ਬਾਬਾ ਜੀ ਨੇ ਹੋਕਾ ਦਿੱਤਾ ਸੀਗਾ, ਤੇ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਵੀ ਸਾਰੇ ਪਿੰਡ ਦੇ ਵਿੱਚ ਹਨੇਰ ਛਾਇਆ ਹੋਇਆ ਜੀ, ਕਿਤੇ ਵੀ ਕੋਈ ਲਾਈਟ ਨਹੀਂ ਜਗ ਰਹੀ। ਜੇ ਕਿਸੇ ਨੂੰ ਮਜਬੂਰੀ ਹੈਗੀ ਆ ਤਾਂ ਉਹ ਅੰਦਰ ਵਾਲੀ ਲਾਈਟ ਜਾਗੇ, ਬਾਹਰ ਵਾਲੀ ਤਾਂ ਬਿਲਕੁਲ ਹੀ ਬੰਦ ਹੋ ਚੁੱਕੀ ਹੈ ਜੀ। ਇੱਥੋਂ ਤੱਕ ਕਿ ਲੋਕਾਂ ਨੇ ਜਿਹੜੀਆਂ ਕੈਮਰੇ ਦੀਆਂ ਆਪਣੀਆਂ ਫਲੈਸ਼ ਲਾਈਟਾਂ ਜਗਦੀਆਂ ਹੁੰਦੀਆਂ ਜੀ, ਉਹ ਵੀ ਬੰਦ ਕਰ ਚੁੱਕੇ ਹੈਗੇ ਆ। ਤੇ ਬਾਕੀ ਦਿਨੇ ਦਿਨੇ ਜਿਵੇਂ ਵੀ ਹੈਗੇ ਆ, ਲੋਕ ਸਾਰਾ ਆਪਣਾ ਕੰਮਕਾਰ ਨਿਬੇੜ ਕੇ ਦੂਰ ਅੰਦਰ ਜਾਂਦੇ ਹੈਗੇ ਰੋਜ਼ਮੱਰਾ ਦੇ ਕੰਮਾਂ ਦੇ ਵਿੱਚ ਹੀ, ਤੇ ਸ਼ਾਮ ਤੱਕ ਘਰੇ ਆ ਜਾਂਦੇ ਆ। ਹਾਂਜੀ, ਲੋਕ ਪੂਰਾ ਸਾਥ ਦੇ ਰਹੇ ਆ।
ਲਾਗਲੇ ਪਿੰਡਾਂ ਵਾਲਿਆਂ ਨੂੰ ਕਿਵੇਂ ਕੀ ਸੰਦੇਸ਼ ਦਿਓਗੇ?
ਲਾਗਲੇ ਪਿੰਡਾਂ ਨੂੰ ਸਾਰਿਆਂ ਨੂੰ ਇਹੀ ਸੰਦੇਸ਼ ਹੈ ਜੀ, ਜਿਵੇਂ ਆਪਣੀ ਸਰਕਾਰ ਹਦਾਇਤਾਂ ਦਿੰਦੀਆਂ ਜੀ, ਸਾਨੂੰ ਸਰਕਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਖੜ੍ਹ ਕੇ ਰਲ ਮਿਲ ਕੇ ਨਾਲ ਚੱਲਣਾ ਚਾਹੀਦਾ, ਜਿਵੇਂ ਉਹ ਆਦੇਸ਼ ਦਿੰਦੇ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਜੀ। ਤੇ ਬਸ ਇਹੀ ਕਹਿਣਾ ਜੀ ਵੀ ਲੋਕਾਂ ਨੂੰ ਜਿਵੇਂ ਵੀ ਇੰਸਟਰਕਸ਼ਨਾਂ ਦਿੰਦੇ ਆ ਸਰਕਾਰ, ਆਪਾਂ ਨੂੰ ਮੰਨਣੀਆਂ ਚਾਹੀਦੀਆਂ।
ਜਿਵੇਂ ਹੁਣ ਸਰਕਾਰਾਂ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਇੱਕ ਸੰਦੇਸ਼ ਹੈਗਾ ਵੀ ਘਬਰਾਉਣ ਦੀ ਲੋੜ ਨਹੀਂ ਗੀ, ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਸਤਰਕ ਹੈ। ਫੇਕ ਜਿਹੜੀ ਵੀਡੀਓ ਹੈ ਉਹਨਾਂ ਨੂੰ ਤੁਸੀਂ ਐਕਟਿਵ ਜਾਂ ਨਾ ਹੋ ਤੇ ਉਹਨਾਂ ਨੂੰ ਨਾ ਦੇਖੋ, ਉਹਨਾਂ ਦੀ ਪਾਲਣਾ ਨਾ ਕਰੋ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇਹੀ ਹੈ ਜੀ, ਜਿਹੜੀਆਂ ਆਪਣੇ ਕਈ ਵਾਰੀ ਕੋਈ ਗਲਤ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਜੀ, ਤੇ ਉਹਨਾਂ ਦੇ ਨਾਲ ਆਪਾਂ ਨੂੰ ਜਿਹੜਾ ਸੰਪਰਕ ਬਿਲਕੁਲ ਤੋੜ ਲੈਣਾ ਚਾਹੀਦਾ ਹੈਗਾ।
ਤੇ ਜੋ ਵੀ ਸਰਕਾਰ ਦੀਆਂ ਸਹੀ ਚੈਨਲ ਹੈਗੇ ਆ, ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਹੈਗਾ। ਤੇ ਬਸ ਇਹੀ ਆ, ਲੋਕਾਂ ਨੂੰ ਵੀ ਇਹ ਅਪੀਲ ਆ ਵੀ ਘਬਰਾਉਣ ਦੀ ਕੋਈ ਲੋੜ ਨਹੀਂ। ਤੇ ਬਾਕੀ ਪੰਜਾਬ ਤਾਂ ਪਹਿਲਾਂ ਇਹੋ ਜਿਹੇ ਜਿਹੜੇ ਹੈਗੇ ਆ ਜੀ ਹਾਲਾਤ ਬਣਦੇ ਹੀ ਰਹੇ ਆ ਸਮੇਂ-ਸਮੇਂ ਨਾਲ, ਉਹਨਾਂ ਨੂੰ ਨਜਿੱਠਣ ਦੇ ਵਿੱਚ ਆਪਣਾ ਭਰਪੂਰ ਯੋਗਦਾਨ ਪਾਉਂਦਾ ਰਿਹਾ ਜੀ।
ਬਾਈ, ਇਸ ਤਰ੍ਹਾਂ ਦੇ ਹਾਲਾਤ ਪਹਿਲਾਂ ਦੇਖੇ ਤੁਸੀਂ ਕਦੇ?
ਨਹੀਂ ਜੀ, ਜਿੰਨੀ ਕੁ ਸਾਡੀ ਉਮਰ ਹੈਗੀ ਹੈ, ਉਹਦੇ ਵਿੱਚ ਇਹ ਤਾਂ ਪਹਿਲੀ ਵਾਰੀ ਅਸੀਂ ਦੇਖ ਰਹੇ ਹਾਂ। ਬਸ ਸੁਣ ਹੀ ਰਹੇ ਹਾਂ, ਜਿਵੇਂ 84 ਦਾ ਹੋ ਗਿਆ ਜਾਂ ਜਿਹੜੀ ਆਪਣਾ ਵਰਲਡ ਵਾਰ ਆ, ਉਹਨਾਂ ਦੀਆਂ ਸਿਰਫ ਗੱਲਾਂ ਹੀ ਸੁਣੀਆਂ ਜਾ ਸਕਦੀਆਂ, ਪਰ ਇਹਦੇ ਵਿੱਚ ਜਿਹੜਾ ਇਹਨਾਂ ਦੇ ਵਿੱਚ ਨੁਕਸਾਨ ਹੀ ਨੁਕਸਾਨ ਆ ਜੀ। ਜਿਹੜੀ ਲੜਾਈ ਦੇ ਵਿੱਚ ਕਿਸੇ ਨੇ ਕੋਈ ਖੱਟਿਆ ਤਾਂ ਕੁਛ ਹੈ ਨਹੀਂ ਗਾ ਜੀ। ਬਾਕੀ ਜਿੰਨਾ ਵੀ ਨੁਕਸਾਨ ਹੋਇਆ, ਜ਼ਿਆਦਾਤਰ ਪੰਜਾਬ ਦਾ ਹੀ ਹੋਇਆ ਜੀ। ਪੰਜਾਬ ਹੀ ਇਹ ਸੰਤਾਪ ਭੁਗਤਦਾ ਰਿਹਾ ਜੀ ਪਹਿਲਾਂ ਤੋਂ।
ਜਗਸੀਰ, ਹੁਣ ਤੁਸੀਂ ਪਿੰਡ ਵਾਸੀਆਂ ਨੇ ਸਾਰਿਆਂ ਨੇ ਕਹਿਤਾ ਵੀ ਅਸੀਂ ਸਰਕਾਰਾਂ ਦੇ ਨਾਲ ਖੜ੍ਹੇ ਹਾਂ। ਕਿਤੇ ਨਾ ਕਿਤੇ ਜੇਕਰ ਹੁਣ ਪਿੰਡਾਂ ਦੇ ਵਿੱਚ ਮੁਸ਼ਕਲਾਂ ਆਉਂਦੀਆਂ, ਲਾਈਟਾਂ ਬੰਦ ਹੋ ਜਾਂਦੀਆਂ, ਮੱਛਰ ਦੀ ਮੁਸ਼ਕਲ ਆਉਂਦੀ ਜਾਂ ਹੋਰ ਮੁਸ਼ਕਲਾਂ ਆਉਂਦੀਆਂ, ਯਾਨੀ ਕਿ ਪਿੰਡ ਵਾਸੀ ਆਪਦੀਆਂ ਮੁਸ਼ਕਲਾਂ ਆਪਦੇ ਪਿੰਡ ਤੇ ਹਟਾਉਣਗੇ, ਸਰਕਾਰਾਂ ਦੇ ਨਾਲ ਖੜਨਗੇ।
ਹਾਂਜੀ, ਸਰਕਾਰਾਂ ਦੇ ਨਾਲ ਤਾਂ ਖੜਨਾ ਪੈਣਾ, ਬਾਕੀ ਇਹ ਮਜਬੂਰੀ ਹੋ ਜਾਣੀ ਹੈ ਲੋਕਾਂ ਦੀ ਵੀ, ਜਿਵੇਂ ਵੀ ਹੈਗਾ ਨਾਲ ਸਮੇਂ-ਸਮੇਂ ਤੋਂ ਕੋਈ ਸਮੱਸਿਆ ਆਉਂਦੀ ਹੈਗੀ ਆ ਤਾਂ ਉਹਨਾਂ ਨੂੰ ਝੱਲਣਾ ਹੀ ਪੈਣਾ ਜੀ ਲੋਕਾਂ ਨੂੰ। ਇਸ ਵਾਸਤੇ ਵੀ ਪਹਿਲਾਂ ਹੀ ਪ੍ਰਪੇਅਰ ਹੋਣਾ ਪੈਣਾ ਜੀ ਵੀ ਆਪਾਂ ਨੂੰ ਸਮੱਸਿਆ ਆ ਸਕਦੀਆਂ। ਠੀਕ ਹੈ ਜੀ, ਜਿਵੇਂ ਸਰਕਾਰਾਂ ਨੂੰ ਆਪਣੇ ਨਾਲੋਂ ਵੱਧ ਹੈਗਾ, ਕਿਵੇਂ ਜੋ ਵੀ ਘਰ ਦਾ ਜਿਸ ਤਰ੍ਹਾਂ ਜੀ ਮੋਢੀ ਬੰਦਾ ਹੁੰਦਾ ਜੀ, ਉਹਨੂੰ ਸਾਰਾ ਇਹਦਾ ਪਤਾ ਹੁੰਦਾ। ਸਰਕਾਰਾਂ ਨੂੰ ਇਹਦੇ ਬਾਰੇ ਜ਼ਿਆਦਾ ਗਿਆਨ ਹੈਗਾ ਜੀ। ਜਿਵੇਂ ਵੀ ਆਪਾਂ ਨੂੰ ਇੰਸਟਰਕਸ਼ਨਾਂ ਦਿੰਦੇ ਹੈਗੇ ਆ ਤਾਂ ਆਪਾਂ ਨੂੰ ਜਿਹੜਾ ਭੋਜਨ ਭੰਡਾਰ ਉਹ ਜ਼ਿਆਦਾ ਨਹੀਂ ਸਟੋਰ ਕਰਨਾ ਚਾਹੀਦਾ। ਜਿਵੇਂ ਜਿਵੇਂ ਵੀ ਹੈਗੇ ਆ, ਉਹ ਸਰਕਾਰਾਂ ਦੀ ਜ਼ਿੰਮੇਵਾਰੀ ਹੈਗੀ ਆ ਵੀ ਆਪਾਂ ਨੂੰ ਜਿਹੜੇ ਉਹ ਮੁਹੱਈਆ ਕਰਾ ਕੇ ਦੇਣਗੇ।